ਖਾਣਾ ਤਾਂ ਦਿੱਤਾ ਜਾ ਰਿਹਾ ਹੈ ਘਟੀਆ ਤੇ ਭਾਲਦੇ ਹਨ ਤਗਮੇ, ਇਹ ਕਹਿ ਰਹੇ ਹਨ ਇਸ ਸਕੂਲ ਦੇ ਵਿਦਿਆਰਥੀ।
ਉਹਦੀ ਉਤਲੀ ਸੁੰਦਰਤਾ ਦੇਖ ਦਾਂਗੇ ਆਪਾਂ, ਜਿਹੜੀ ਉਹਦੀ ਨੀਂਹ ਹੈਗੀ, ਜਦੋਂ ਉਹ ਕਮਜ਼ੋਰ ਹੋਊ ਫਿਰ ਇਮਾਰਤ ਕੀ ਕਰੂਗੀ ਜੀ? ਉਹਨੂੰ ਖਾਣਾ ਤਾਂ ਦੂਰ ਦੀ ਗੱਲ ਹੈ ਜੀ, ਕੋਈ ਸੁੰਘ ਵੀ ਨਹੀਂ ਸਕਦਾ ਜੀ ਉਹਨਾਂ ਕੋਲੋਂ, ਇੰਨਾ ਮਾੜਾ ਹਾਲ ਹੈ ਜੀ। ਤੇ ਜੋ ਦਲੀਆ ਗਾ ਉਹ ਅਸੀਂ ਪਸ਼ੂਆਂ ਨੂੰ ਵੀ ਨਹੀਂ ਪਾ ਸਕਦੇ ਜਿਹੋ ਜਿਹਾ ਬੱਚਿਆਂ ਨੂੰ ਮਿਲਦਾ ਗਾ।
ਸਾਡੇ ਤੋਂ ਮੈਡਲ ਪਾ ਦੇ, ਮੈਡਲ ਕਿੱਥੋਂ ਆਉਣਗੇ ਜੇ ਖਾਣਾ ਨਹੀਂ ਬੇਕਾਰ ਹੋਊਗਾ।
ਮਾਮਲਾ ਹੈ ਜ਼ਿਲ੍ਹਾ ਬਠਿੰਡਾ ਦੇ ਪਿੰਡ ਘੁੱਦਾ ਵਿਖੇ ਚੱਲ ਰਹੇ ਮਾਲਵੇ ਦੇ ਇੱਕੋ ਇੱਕ ਸਪੋਰਟਸ ਸਕੂਲ ਦਾ, ਜਿੱਥੇ ਕਿ ਅੱਜ ਇਸ ਸਕੂਲ ਵਿੱਚ ਪੜ੍ਹਨ ਦੀ ਬਜਾਏ ਇਹਨਾਂ ਸਕੂਲੀ ਵਿਦਿਆਰਥੀਆਂ ਨੇ ਸਕੂਲ ਵਿੱਚ ਹੀ ਰੋਸ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ। ਇਸ ਮੌਕੇ ਕੀ ਕਿਹਾ ਹੈ ਇਹਨਾਂ ਸਕੂਲੀ ਵਿਦਿਆਰਥੀ ਅਤੇ ਉਹਨਾਂ ਦੇ ਮਾਪਿਆਂ ਨੇ, ਤੁਸੀਂ ਵੀ ਸੁਣੋ।
ਅਸੀਂ ਸਰਕਾਰੀ ਸਪੋਰਟਸ ਸਕੂਲ ਘੁੱਦਾ ਬਠਿੰਡਾ ਜੋ ਉਹਦਾ ਅਸੀਂ ਵਿਦਿਆਰਥੀ ਹਾਂ, ਪਲੱਸ ਟੂ ਕਲਾਸ, ਤੇ ਜੋ ਵੀ ਬੱਚੇ ਹੋਸਟਲ 'ਚ ਰਹਿੰਦੇ ਆ ਜੀ, ਉਹਨਾਂ ਨੂੰ ਸਹੀ ਢੰਗ ਦਾ ਖਾਣਾ ਨਹੀਂ ਮਿਲਦਾ ਜੀ। ਜੇ ਮਿਲਦਾ ਤਾਂ ਉਹਨਾਂ 'ਚ ਜਿਵੇਂ ਦੁੱਧ ਮਿਲਦਾ ਤਾਂ ਉਹ 'ਚ ਪਾਣੀ ਜ਼ਿਆਦਾ ਹੋਊਗਾ ਜੀ, ਦੁੱਧ ਘੱਟ ਹੈ ਜੀ। ਤੇ ਜੇ ਕੋਈ ਸਬਜ਼ੀ ਮਿਲਦੀ ਹੈਗੀ ਉਹ ਵੀ ਜਮਾਂ ਪਾਣੀ, ਉਹਨੂੰ ਖਾਣਾ ਤਾਂ ਦੂਰ ਦੀ ਗੱਲ ਹੈ ਜੀ, ਕੋਈ ਸੁੰਘ ਵੀ ਨਹੀਂ ਸਕਦਾ ਜੀ ਉਹਨਾਂ ਕੋਲੋਂ, ਇੰਨਾ ਮਾੜਾ ਹਾਲ ਹੈ ਜੀ। ਤੇ ਜੋ ਦਲੀਆ ਗਾ ਉਹ ਅਸੀਂ ਪਸ਼ੂਆਂ ਨੂੰ ਵੀ ਨਹੀਂ ਪਾ ਸਕਦੇ ਜਿਹੋ ਜਿਹਾ ਬੱਚਿਆਂ ਨੂੰ ਮਿਲਦਾ ਗਾ। ਇਦੋਂ ਉੱਤੇ ਹੀ ਜੇ ਬੱਚਿਆਂ ਤੋਂ ਹੁਣ ਮੈਡਲ ਭਾਲਦੇ ਆ, ਦੋ ਹਜ਼ਾਰ ਅਠਾਰਾਂ ਤੇ ਦੋ ਹਜ਼ਾਰ ਉੱਨੀ ਚ ਸਾਡੇ ਇੰਨੇ ਮੈਡਲ ਆਏ ਆ, ਤੇ ਉਹਦੀ ਵਜ੍ਹਾ ਕੀ ਸੀ? ਉਦੋਂ ਡਾਈਟ ਵੀ ਚੱਜ ਦੀ ਸੀਗੀ। ਹੁਣ ਜਦੋਂ ਡਾਈਟ ਨਹੀਂ ਚੱਜ ਦੀ ਮਿਲੂ, ਜਿਵੇਂ ਕਿ ਇਮਾਰਤ ਹੁੰਦੀ ਹੈ ਜੀ, ਉਹਦੀ ਜਦੋਂ ਨੀਂਹ ਨਹੀਂ ਚੱਜ ਦੀ ਹੋਣੀ ਤੇ ਫਿਰ ਇਮਾਰਤ ਆਪਾਂ ਉਤਲੀ ਉਹਦੀ ਸੁੰਦਰ ਉਹਦੀ ਉਤਲੀ ਸੁੰਦਰਤਾ ਦੇਖ ਦਾਂਗੇ ਆਪਾਂ, ਜਿਹੜੀ ਉਹਦੀ ਨੀਂਹ ਹੈਗੀ, ਜਦੋਂ ਉਹ ਕਮਜ਼ੋਰ ਹੋਊ ਫਿਰ ਇਮਾਰਤ ਕੀ ਕਰੂਗੀ ਜੀ? ਜਦੋਂ ਖਾਣਾ ਹੀ ਨਹੀਂ ਚੱਜ ਦਾ ਮਿਲਣਾ ਤਾਂ ਫਿਰ ਬੱਚੇ ਮੈਡਲ ਕਿੱਥੋਂ ਲਿਆਉਣ ਜੀ?
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਸੀ?
ਪ੍ਰਸ਼ਾਸਨ ਤੋਂ ਹੀ ਸਕੂਲ ਦੀ ਗ੍ਰਾਂਟ ਪਾਉਣ ਤੇ ਜੋ ਬੱਚਿਆਂ ਨੂੰ ਖਾਣਾ ਚੱਜ ਦਾ ਮਿਲੇ ਜੀ। ਸਭ ਤੋਂ ਸਭ ਤੋਂ ਵੱਡੀ ਮੰਗ ਤਾਂ ਆਹੀ ਹੈ ਜੀ। ਬਾਕੀ ਜੋ ਇਹ ਹੋਸਟਲ ਦੇ ਬੱਚੇ, ਕਈਆਂ ਨੂੰ ਜੀ ਹੋਸਟਲ ਵੀ ਛੱਡਣਾ ਪੈ ਰਿਹਾ, ਜੋ ਦੂਰ ਦੇ ਹੀ ਹੁਣ ਉਹ ਬੱਚੇ ਕੀ ਕਰਨ? ਉਹ ਨਾ ਤਾਂ ਹੀ ਅੱਧ ਵਿਚਾਲੋਂ ਹਟ ਸਕਦੇ ਆ, ਕਿਉਂਕਿ ਹਟ ਤਾਂ ਨਹੀਂ ਸਕਦੇ, ਉਹਨਾਂ ਦਾ ਸਾਲ ਖਰਾਬ ਹੋਊਗਾ ਬੱਚਿਆਂ ਦਾ।
ਵਿਦਿਆਰਥਣ ਬੋਲੀ ਹਾਂ, ਮੇਰਾ ਨਾਮ ਵਿਦਿਆ ਹੈ, ਮੇਰੀ ਗੇਮ ਸ਼ੂਟਿੰਗ ਹੈ, ਮੈਂ ਪਲੱਸ ਵਨ ਜਮਾਤ ਦੀ ਵਿਦਿਆਰਥਣ ਹਾਂ ਤੇ ਇੱਥੇ ਮੈਂ ਤਿੰਨ ਸਾਲ ਤੋਂ ਰਹਿੰਦੀ ਹਾਂ। ਇਸ ਵਾਰ ਖਾਣਾ ਬਹੁਤ ਬੇਕਾਰ ਆ ਰਿਹਾ ਸਾਡੀ ਹੈਲਥ, ਮਤਲਬ ਖਾਣਾ ਬਹੁਤ ਬੇਕਾਰ ਮਿਲ ਰਿਹਾ। ਸਾਡੇ ਤੋਂ ਮੈਡਲ ਪਾ ਦੇ, ਮੈਡਲ ਕਿੱਥੋਂ ਆਉਣਗੇ ਜੇ ਖਾਣਾ ਨਹੀਂ ਬੇਕਾਰ ਹੋਊਗਾ? ਤੇ ਸਾਡੀ ਸਿਹਤ ਵੀ ਬਹੁਤ ਖਰਾਬ ਹੋ ਰਹੀ, ਮੈਂ ਬੱਚੇ ਡਿੱਗ ਰਹੇ ਆ, ਖਾਣਾ ਬਹੁਤ ਬੇਕਾਰ ਮਿਲ ਰਿਹਾ। ਦਲੀਆ ਵੀ ਨਾ, ਦੁੱਧ ਵੀ ਨਹੀਂ ਦਿਖਾਉਂਦੇ, ਪਾਣੀ ਵਿਖਾ ਦਿੰਦੇ ਆ, ਦਹੀਂ ਵੀ ਐ ਸਮੈਲ ਵਾਲੀ ਗੰਦੀ ਆਉਂਦੀ ਆ, ਬ੍ਰੈਡ ਵੀ ਨਾ ਉੱਲੀ ਲੱਗੀ ਹੁੰਦੀ ਆ। ਐਡਾ ਬੇਕਾਰ ਖਾਣਾ ਆ ਰਿਹਾ ਨੇ ਸਾਡੇ ਸਾਡੇ ਲਈ। ਮਤਲਬ ਦਲੀਆ ਦ- ਦ- ਦੁੱਧ ਵੀ ਪਾਣੀ ਐ ਮਿਲਾ ਕੇ ਆਉਂਦਾ, ਹੁਣ ਤਾਂ ਦੁੱਧ ਵੀ ਨਹੀਂ ਆਉਂਦਾ, ਨਾ ਕਿ ਦੋ ਟਾਈਮ ਦੀ ਚਾਹ ਵੀ ਆਉਂਦੀ ਆ।
ਮੈਨੂੰ ਛੇ ਮਹੀਨੇ ਹੋ ਗਏ ਆ, ਪਰ ਮੈਨੂੰ ਖਾਣਾ ਨਹੀਂ ਲੱਗਦਾ ਵੀ ਵਧੀਆ ਆ ਰਿਹਾ। ਪਹਿਲਾਂ ਵਿੱਚ ਅਸੀਂ ਧਰਨੇ ਲਾਏ ਸੀਗੇ, ਫਿਰ ਹਫਤਾ ਕੋਈ ਖਾਣਾ ਵਧੀਆ ਆਇਆਗਾ, ਫਿਰ ਉਸ ਤੋਂ ਬਾਅਦ ਫਿਰ ਉਹੀ ਚਾਲੂ ਹੋ ਗਿਆ, ਬ੍ਰੈਡ ਨਾਲ ਦਲੀਆ ਆ ਰਿਹਾ।
ਬੇਟੇ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਹਾਂ ਕਿ ਉਹ ਸਾਨੂੰ ਵਧੀਆ ਖਾਣਾ ਭੇਜੇ, ਵਧੀਆ ਡਾਈਟ ਭੇਜੇ।
ਸਾਰਿਆਂ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜਸਪ੍ਰੀਤ ਆ, ਮੈਂ ਸਪੋਰਟਸ ਸਕੂਲ ਘੁੱਦੇ ਦਾ ਵਿਦਿਆਰਥੀ ਹਾਂ ਤੇ ਮੈਂ ਮੇਰੀ ਗੇਮ ਇੱਥੇ ਐਥਲੈਟਿਕ ਹੈ। ਤੇ ਅੱਜ ਦਾ ਮੈਂ ਥੋੜ੍ਹੇ ਸਮੇਂ ਤੋਂ ਮੈਂ ਧਰਨਾ ਲੱਗਿਆ, ਉਹਦਾ ਵਿਸ਼ਾ ਆਹੀ ਹੈ ਕਿ ਇੱਥੇ ਮਿਲਦੀ ਡਾਈਟ ਦੇ ਕਾਰਨ ਇੱਥੇ ਕੁਝ ਟਾਈਮ ਤੋਂ ਬੱਚਿਆਂ ਨੂੰ ਪ੍ਰੋਪਰ ਡਾਈਟ ਨਹੀਂ ਮਿਲ ਰਹੀ ਹੈ, ਜਿਸ ਕਰਕੇ ਬੱਚਿਆਂ ਦੇ ਨਾ ਹੀ ਮੈਡਲ ਆਏ ਤੇ ਨਾ ਹੀ ਨਾ ਹੀ ਕੋਈ ਪਰਫੋਰਮੈਂਸ ਆ ਰਹੀ ਹੈ। ਅ- ਮੈਂ ਬਸ ਇੰਨਾ ਹੀ ਚਾਹੁੰਦਾ ਕਿ ਇਹਨਾਂ ਨੂੰ ਮਿਲਦੀ ਜਿਹੜੀ ਡਾਈਟ ਆ, ਉਹ ਸਰਕਾਰ ਦੇ ਮੀਨਿਊ ਦੇ ਹਿਸਾਬ ਨਾਲ ਦਿੱਤੀ ਜਾਵੇ ਅਤੇ ਪ੍ਰੋਪਰ ਢੰਗ ਨਾਲ ਦਿੱਤੀ ਜਾਵੇ। ਜਿਵੇਂ ਕਿ ਥੋੜ੍ਹੇ ਟਾਈਮ ਤੋਂ, ਪਿਛਲੇ ਦੋ ਹਫ਼ਤਿਆਂ ਤੋਂ ਬੱਚਿਆਂ ਨੂੰ ਪ੍ਰੋਪਰ ਡਾਈਟ ਨਹੀਂ ਮਿਲਦੀ। ਡਾਈਟ ਛੱਡੋ, ਢੰਗ ਦੀ ਰੋਟੀ ਤੱਕ ਨਹੀਂ ਮਿਲ ਰਹੀ ਹੈ। ਬੱਚੇ ਖਾਣ ਤੋਂ ਡਰਦੇ ਆ ਵੀ ਕਈ ਬੱਚੇ ਬਿਮਾਰ ਹੋਏ ਪਏ ਇਸ ਟਾਈਮ ਤੇ ਇੱਥੇ। ਤੇ ਬਸ ਇਹੀ ਰੀਜ਼ਨ ਹੈ ਬਿਮਾਰ ਹੋਣ ਦਾ ਕਿ ਇਹਨਾਂ ਇੱਥੇ ਮਿਲਦਾ ਖਾਣਾ। ਤੇ ਮੈਂ ਬਸ ਆਹੀ ਗੱਲ ਕਹਿਣਾ ਚਾਹੂੰਗਾ ਕਿ ਇੱਥੇ ਮਿਲਦਾ ਖਾਣਾ ਜਿਹੜਾ ਬੱਚਿਆਂ ਦਾ ਪ੍ਰੋਪਰ ਢੰਗ ਨਾਲ ਦਿੱਤਾ ਜਾਵੇ ਇਹਨਾਂ ਨੂੰ, ਅਤੇ ਇਹਨਾਂ ਦੇ ਮੈਡਲ ਦੀ ਉਮੀਦ ਰੱਖਣੀ ਹੈ ਤੇ ਬਸ ਇਹਨਾਂ ਦੇ ਡਾਈਟ ਤੇ ਡਿਪੈਂਡ ਆ ਸਾਰਾ ਕੁਝ, ਤਾਂ ਉਹੀ ਸਹੀ ਕੀਤਾ ਜਾਵੇ। ਸਰਕਾਰ ਨੂੰ ਮੈਂ ਆਹੀ ਨਿਵੇਦਨ ਕਰਦਾ ਕਿ ਇੱਥੇ ਮਿਲਦੀ ਜਿਹੜੀ ਡਾਈਟ ਆ, ਪਹਿਲਾਂ ਦੇ ਹਿਸਾਬ ਨਾਲ ਕੀਤੀ ਜਾਵੇ, ਜੋ ਕਿ ਬੱਚਿਆਂ ਦੇ ਮੈਡਲ ਵੀ ਆ ਸਕਣ ਤੇ ਵਧੀਆ ਖੇਡ ਸਕਣ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਗਮੋਹਨ ਆ ਬਾਈ, ਪਿੰਡ ਮੇਰਾ ਘੁੱਦਾ। ਸਰਕਾਰੀ ਸਪੋਰਟਸ ਸਕੂਲ 'ਚ ਬੇਟਾ ਪੜ੍ਹਦਾ ਮੇਰਾ ਬਾਈ, ਰੈਸਲਿੰਗ ਕਰਦਾ ਹੈਗਾ। ਅੱਜ ਇੱਥੇ ਬੱਚਿਆਂ ਨੇ ਧਰਨਾ ਲਾਇਆ ਬਈ ਆਪ ਮੁਹਾਰੇ, ਅਤੇ ਉਹ ਕਹਿੰਦੇ ਵੀ ਖਾਣਾ ਨਹੀਂ ਸਾਨੂੰ ਸਹੀ ਮਿਲ ਰਿਹਾ। ਵਾਕਈ ਸਹੀ ਗੱਲ ਉਹਨਾਂ ਦੀ, ਖਾਣਾ ਨਹੀਂ ਮਿਲ ਰਿਹਾ ਬਾਈ। ਇੱਕ ਜੇ ਵਿਨੋਦ ਕੁਮਾਰ ਨੂੰ ਪੁੱਛਦੇ ਆ ਬਾਈ, ਮੈਸ ਦਾ ਜੋ ਹੈਗਾ ਗਾ, ਉਹ ਕਹਿੰਦਾ ਵੀ ਮੈਨੂੰ ਪੈਸੇ ਨਹੀਂ ਦੇ ਰਹੀ ਸਰਕਾਰ। ਪੈਸੇ ਦੇ ਰਹੀ ਹੈ ਜਾਂ ਨਹੀਂ ਦੇ ਰਹੀ, ਉਹ ਸਰਕਾਰ ਨੂੰ ਪਤਾ ਜਾਂ ਵਿਨੋਦ ਨੂੰ ਪਤਾ ਜੀ। ਪਰ ਸਾਡੇ ਬੱਚਿਆਂ ਨੂੰ ਸਹੀ ਖਾਣਾ ਨਹੀਂ ਮਿਲ ਰਿਹਾ। ਜੇ ਖਾਣਾ ਨਹੀਂ ਮਿਲ ਰਿਹਾ ਤਾਂ ਉਹਨੂੰ ਡਾਇਟ ਨਹੀਂ ਮਿਲ ਰਹੀ, ਤਾਂ ਉਹਨੂੰ ਖੇਡ ਗੇਮ ਕਿਵੇਂ ਕਰਨਗੇ ਜੀ ਸਾਰੇ? ਅਤੇ ਇਸ ਕਰਕੇ ਅਸੀਂ ਤਾਂ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ ਜੀ, ਆਪਦਾ ਸਹੀ ਇਨਕੁਆਰੀ ਕਰੇ, ਜਿਹੜਾ ਗਲਤ ਆ ਉਹਨੂੰ ਸਜ਼ਾ ਵੀ ਮਿਲੇ। ਜੇ ਅੱਜ ਬੱਚਿਆਂ ਨੂੰ ਸਹੀ ਖਾਣਾ ਨਹੀਂ ਮਿਲ ਰਿਹਾ, ਉਹਨਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਬਹੁਤ ਜ਼ਿਆਦਾ। ਜੇ ਆਪਾਂ ਦੇਖੀਏ ਤਾਂ ਜੇ ਸਿਹਤ ਖਿਲਵਾੜ ਆ ਤਾਂ ਜੇ ਉਹ ਗੇਮ ਨਹੀਂ ਕਰਨਗੇ, ਉਹਨਾਂ ਦਾ ਸਾਲ ਮਾਰਿਆ ਜਾਊਗਾ ਜੀ, ਟਾਈਮ ਲੰਘ ਜੂ ਉਹਨਾਂ ਦਾ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਸਿਕੰਦਰ ਸਿੰਘ ਬਠਿੰਡੇ ਤੋਂ ਜੀ। ਮੇਰਾ ਬੇਟਾ ਨੌਵੀਂ ਕਲਾਸ 'ਚ ਸਰਕਾਰੀ ਸਪੋਰਟਸ ਸਕੂਲ ਘੁੱਦੇ ਪੜ੍ਹ ਰਿਹਾ ਜੀ, ਹਾਕੀ ਗੇਮ ਕਰਦਾ ਜੀ। ਕਈ ਦਿਨਾਂ ਤੋਂ ਸਕੂਲ ਦੇ ਵਿੱਚ ਹੋਸਟਲ 'ਚ ਖਾਣੇ ਸਮੱਸਿਆ ਦੀ ਆ ਰਹੀ ਸੀ ਬੱਚਿਆਂ ਨੂੰ ਜੀ। ਸਕੂਲ ਵੱਲੋਂ ਅ, ਪ੍ਰਮੋਦ ਕੁਮਾਰ ਵੱਲੋਂ ਖਾਣਾ ਸਹੀ ਨਹੀਂ ਦਿੱਤਾ ਜਾ ਰਿਹਾ। ਉਹਦੇ ਵਾਸਤੇ ਅੱਜ ਬੱਚਿਆਂ ਨੇ ਸਕੂਲ ਦੇ ਵਿੱਚ ਧਰਨਾ ਲਾਇਆ ਜੀ। ਅਤੇ ਸਾਨੂੰ ਜਿਵੇਂ ਹੀ ਪਤਾ ਲੱਗਿਆ, ਅਸੀਂ ਸਕੂਲ 'ਚ ਆਏ, ਗ- ਗੱਲਬਾਤ ਕੀਤੀ। ਪ੍ਰਿੰਸੀਪਲ ਨੂੰ ਮਿਲਣਾ ਚਾਹੁੰਦੇ ਸੀ, ਪ੍ਰਿੰਸੀਪਲ ਮਿਲੇ ਨਹੀਂ ਜੀ। ਅਤੇ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਬੱਚਿਆਂ ਨੂੰ ਖਾਣਾ ਵਧੀਆ ਦਿੱਤਾ ਜਾਵੇ।
ਅ- ਅਗਲੀ ਕਾਰਵਾਈ ਕਰੋਗੇ?
ਅਗਲੀ ਕਾਰਵਾਈ ਇਹੀ ਹੈ ਜੀ, ਅਸੀਂ ਬੱਚਿਆਂ ਨੂੰ ਨਾਲ ਲੈ ਕੇ, ਪਲੱਸ ਜਿਹੜੇ ਜਿੰਨੇ ਪੇਰੈਂਟਸ ਆ ਸਾਰਿਆਂ ਨੂੰ ਨਾਲ ਲੈ ਕੇ ਅ, ਜੋ ਵੀ ਹੈ ਅਗਲੀ ਕਾਰਵਾਈ, ਉਹ ਸਾਰਿਆਂ ਦੀ ਸਲਾਹ ਨਾਲ ਜੇ ਧਰਨਾ ਮੁਜ਼ਾਹਰਾ ਜੋ ਵੀ ਕਰਨਾ ਪਿਆ ਸਰਕਾਰ ਖਿਲਾਫ, ਅਸੀਂ ਕਰਾਂਗੇ ਜੀ। ਸਾਡੀ ਇਹ ਅਪੀਲ ਹੈ ਵੀ ਪਹਿਲੀ ਅ, ਸਾਡੀ ਸੁਣਵਾਈ ਕੀਤੀ ਜਾਵੇ। ਜੇ ਨਾ ਪ੍ਰਸ਼ਾਸਨ ਸਾਡੀ ਸੁਣੂਗਾ, ਫਿਰ ਅਗਲੀ ਕਾਰਵਾਈ ਅਸੀਂ ਸਾਰੇ ਇਕੱਠੇ ਹੋ ਕੇ ਜੋ ਵੀ ਲੋੜੀਂਦੀ ਹੋਊਗੀ ਅਸੀਂ ਕਰਾਂਗੇ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਮੇਰਾ ਨਾਮ ਗੁਰਨਾਮ ਸਿੰਘ, ਮੇਰਾ ਪਿੰਡ ਆ ਬਾਹੋ ਸਿਵੀਆਂ। ਮੇਰਾ ਬੇਟਾ ਇੱਥੇ ਜਿਹੜਾ ਹੈਗਾ ਪਲੱਸ ਵਨ ਦੇ ਵਿੱਚ ਸ਼ੂਟਿੰਗ ਦੇ ਵਿੱਚ ਜਿਹੜਾ ਹੈਗਾ ਗੇਮ ਦੇ ਵਿੱਚ ਹੈ।
ਕੱਲ੍ਹ ਹੀ ਬੇਟੇ ਦਾ ਫੋਨ ਗਿਆ ਸੀਗਾ ਵੀ ਇੱਥੇ ਜਿਹੜਾ ਹੈਗਾ ਖਾਣਾ ਸਕੂਲ ਦੇ ਤਰਫੋਂ ਜਿਹੜਾ ਹੈਗਾ ਹੋਸਟਲ ਦੇ ਵਿੱਚ ਵਧੀਆ ਨਹੀਂ ਦੇ ਰਿਹਾ ਠੇਕੇਦਾਰ, ਤੇ ਕੱਲ੍ਹ ਵੀ ਇਹਨਾਂ ਨੇ ਖਾਣਾ ਜਿਹੜਾ ਹੈਗਾ ਬਾਹਰ ਕੋਈ ਲੰਗਰ ਲੱਗਿਆ ਸੀਗਾ, ਸ਼ਾਇਦ ਉੱਥੋਂ ਹੀ ਖਾਧਾ ਹੈਗਾ। ਪ੍ਰੋਪਰ ਵਧੀਆ ਖਾਣਾ ਨਹੀਂਗਾ। ਦਲੀਆ ਕਹਿੰਦੇ ਆ, ਦਲੀਏ ਦੇ ਵਿੱਚ ਬਿਲਕੁਲ ਪਾਣੀ ਹੈ। ਚਾਹ ਸ਼ਾਮ ਦੀ ਇਹਨਾਂ ਦੀ ਬੰਦ ਆ। ਦੁੱਧ ਆ, ਦੁੱਧ ਦੇ ਵਿੱਚ ਪਾਣੀ ਕਹਿੰਦੇ ਜਿਹੜਾ ਹੈਗਾ ਮਿਲਾਵਟ ਕਰਕੇ ਦੇ ਰਹੇ ਆ। ਯਾਨੀ ਕਿ ਪ੍ਰੋਪਰ ਡਾਈਟ ਇਹਨਾਂ ਨੂੰ ਦਿੱਤੀ ਨਹੀਂ ਜਾਂਦੀ। ਅ, ਜਿਵੇਂ ਇਹ ਬੱਚੇ ਜਿਹੜਾ ਹੈਗਾ ਸਪੋਰਟਸ ਦੇ ਵਿੱਚ ਹੈ, ਇਹਨਾਂ ਨੂੰ ਅ, ਤਾਂ ਹੀ ਵਧੀਆ ਰਿਜ਼ਲਟ ਦੇ ਪਾਉਣਗੇ ਜੇ ਖਾਣਾ ਵਧੀਆ ਮੁਹੱਈਆ ਹੋਊਗਾ ਤਾਂ। ਠੀਕ ਹੈ ਜੀ। ਡਾਈਟ ਇਹਨਾਂ ਨੂੰ ਜਿਹੜਾ ਹੈਗਾ ਵਧੀਆ ਢੰਗ ਨਾਲ ਦਿੱਤੀ ਜਾਵੇ ਤਾਂ ਹੀ ਇਹ ਕੋਈ ਰਿਜ਼ਲਟ ਦੇ ਪਾਉਣਗੇ, ਅਦਰਵਾਈਜ਼ ਭੁੱਖਿਆਂ ਤੋਂ ਤਾਂ ਭਗਤੀਆਂ ਵੀ ਨਹੀਂ ਹੁੰਦੀਆਂ।
ਅਦਰ ਮੈਂ ਤੁਹਾਡੀ ਇਹ ਸੁਣਵਾਈ ਨਹੀਂ ਹੁੰਦੀ, ਅੱਗੇ ਕੀ ਕਾਰਵਾਈ ਕਰੋਗੇ?
ਅੱਗੇ ਅਸੀਂ ਜਿਹੜਾ ਹੈਗਾ ਪੇਰੈਂਟਸ ਪੂਰੇ ਇਕੱਠੇ ਹੋ ਕੇ ਬੱਚਿਆਂ ਨੂੰ ਨਾਲ ਲੈ ਕੇ ਪ੍ਰਸ਼ਾਸਨ ਦੇ ਅੱਗੇ ਵੀ ਇਹੀ ਮੰਗ ਕਰਦੇ ਹਾਂ ਵੀ ਇੱਕ ਤਾਂ ਇਹ ਹੋ ਗਿਆ ਧਰਨਾ ਲਾਵਾਂਗੇ ਅਸੀਂ।